ਜੀਵਨ ਸਫਲ ਹੋਣਾ, ਕਿਉਂਕਿ ਗੁਰੂ ਮਹਾਰਾਜ ਨੇ, ਸੰਤਾਂ ਮਹਾਂਪੁਰਖਾਂ ਨੇ ਇਸ ਇਨਸਾਨੀ ਜਾਮੇ ਦੇ ਲਈ ਕਿੰਨੇ ਗ੍ਰੰਥ ਲਿਖੇ ਨੇ, ਕਿੰਨੀਆਂ ਬਾਣੀਆਂ ਰਚਨਾ ਰਚੀਆਂ ਨੇ ਕਿ ਇਨਸਾਨ ਨੂੰ ਸਮਝ ਆ ਜਾਵੇ ਕਿ ਇਸ ਚੋਲੇ ਦਾ, ਇਸ ਦਾ ਲਾਹਾ ਕਿੱਦਾਂ ਖੱਟਣਾ ਹੈ, ਕਿਸ ਤਰ੍ਹਾਂ ਨੇਕੀ ਕਰਨੀ ਹੈ, ਸਮਾਜ ਵਿੱਚ ਵਿਚਰਦਿਆਂ ਕਿਸ ਤਰ੍ਹਾਂ ਚੰਗਾ ਕਾਰਜ ਕਰਨਾ ਹੈ। ਸੋ ਇਹਨਾਂ ਗੁਰੂ ਮਹਾਰਾਜ ਦੇ ਕਾਰਜਾਂ ਦੇ ਉੱਤੇ ਅਸੀਂ ਵੀ ਫੁੱਲ ਭੇਟਾ ਕਰੀਏ, ਗੁਰੂ ਮਹਾਰਾਜ ਦੇ ਮਾਰਗ ਦੇ ਉੱਤੇ ਚੱਲੀਏ, ਗੁਰੂ ਪਿਆਰੀ ਸਾਧ ਸੰਗਤ ਜੀ, ਤਾਂ ਸਾਡਾ ਹੀਰੇ ਜਿਹਾ ਜਨਮ ਇਹ ਹੈ ਜੋ ਉਹ ਸਫਲ ਹੋ ਜਾਣਾ ਹੈ। ਕਿਉਂਕਿ ਸਾਹਿਬਾਂ ਦੀ ਬਾਣੀ ਸ੍ਰੀ ਗੁਰੂ ਆਦਿ ਪ੍ਰਗਾਸ ਸਿੱਧੂ ਸੱਚੇ ਪਾਤਸ਼ਾਹ, ਜਿਸ ਦੀ ਹਜ਼ੂਰੀ ਵਿੱਚ ਆਪ ਸਮੂਹ ਸਤਸੰਗਤ ਬੈਠੇ ਹੋ, ਤੋ ਇੱਕ ਰਤਨਾਂ ਦਾ ਸਾਗਰ ਹੈ, ਹੀਰਿਆਂ ਦਾ ਸਾਗਰ ਹੈ। ਜਿੰਨਾ ਮਰਜ਼ੀ ਅਸੀਂ ਗਿਆਨ ਜਿਹੜਾ ਖੋਜੀ ਜਾਈਏ, ਉਹ ਘਟਣਾ ਨਹੀਂ ਹੈ ਗੁਰੂ ਪਿਆਰੀ ਸਾਧ ਸੰਗਤ ਜੀ। ਪਰ ਸ਼ਰਤ ਇਹ ਹੈ ਕਿ ਸਾਨੂੰ ਜਿੱਥੇ ਸੁਣਨਾ ਹੈ, ਉੱਥੇ ਅਮਲ ਫਰਮਾਨ ਵੀ ਕਰਨਾ ਹੈ। ਸੋ ਅੱਜ ਦੀ ਸਮੂਹ ਸਤਸੰਗਤ ਇੱਥੇ ਬੈਠੀ ਹੈ, ਸੋ ਉਸ ਜੀਵ ਆਤਮਾ ਨੂੰ ਸੱਚੀ ਸ਼ਰਧਾਂਜਲੀ ਤਾਂ ਹੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਅਸੀਂ ਇੱਥੇ ਬੈਠ ਕਰਕੇ ਗੁਰੂ ਮਹਾਰਾਜ ਜੀ ਦਾ ਇਹ ਦਿੱਤਾ ਹੋਇਆ ਮੈਸੇਜ ਲੈ ਕੇ ਜਾਈਏ, ਆਪਣੇ ਹਿਰਦਿਆਂ ਦੇ ਵਿੱਚ ਵਸਾ ਲਈਏ ਗੁਰੂ ਮਹਾਰਾਜ ਦੀ ਇਹ ਮਹਾਨ ਉਪਮਾ, ਗੁਰੂ ਮਹਾਰਾਜ ਦਾ ਮਹਾਨ ਗਿਆਨ ਆਪਣੇ ਤੇ ਆਪਣੇ ਬੱਚਿਆਂ ਨੂੰ ਵੀ ਦੱਸੀਏ, ਤਾਂ ਇਹ ਜੀਵਨ ਸਫਲ ਹੋ ਜਾਣਾ ਹੈ। ਫਿਰ ਜਦੋਂ ਮਰਜ਼ੀ ਸੁਨੇਹਾ ਆ ਜਾਵੇ ਤਾਂ ਫਿਰ ਕੋਈ ਡਰ ਦੁੱਖ ਨਹੀਂ ਰਹਿੰਦਾ ਹੈ। ਫਿਰ ਹੱਸਦੇ ਹੱਸਦੇ ਅਸੀਂ ਚਲੇ ਜਾਣਾ ਹੈ। ਫਿਰ ਇੱਥੇ ਉੱਥੇ ਦੋਹਾਂ ਪਾਸੇ ਜਿਹੜਾ ਹੈ ਨਾਮ ਰੋਸ਼ਨ ਹੋ ਜਾਣਾ ਹੈ, ਕਿਉਂਕਿ ਮਹਾਰਾਜ ਨੇ ਫਰਮਾਨ ਕੀਤਾ ਕਿ ਨਾਮ ਇਹੋ ਜਿਹੀ ਚੀਜ਼ ਹੈ ਜੋ ਲੋਕ ਤੇ ਪਰਲੋਕ ਦੋਹਾਂ ਥਾਵਾਂ ਤੇ ਸੁਹੇਲਾ ਹੁੰਦਾ ਹੈ। ਜਿਨ੍ਹਾਂ ਨੇ ਨਾਮ ਜਪਿਆ ਹੈ, ਉਹਨਾਂ ਨੂੰ ਇੱਥੇ ਵੀ ਚੇਤਾ ਕੀਤਾ ਜਾਂਦਾ ਹੈ ਤੇ ਉੱਥੇ ਵੀ ਚੇਤਾ ਕੀਤਾ ਜਾਂਦਾ ਹੈ। ਜਿਨ੍ਹਾਂ ਨੇ ਏਦਾਂ ਹੀ ਹੀਰੇ ਜਿਹਾ ਜਨਮ ਗਵਾਤਾ, ਉਹਨਾਂ ਨੂੰ 2, 3, 4 ਦਿਨ ਦਾ ਜਿਹੜਾ ਵਿਰਾਗ ਹੁੰਦਾ ਹੈ, ਬਾਅਦ ਵਿੱਚ ਸਾਰੇ ਭੁੱਲ ਜਾਂਦੇ ਨੇ। ਸੋ ਇਹੋ ਜਿਹਾ ਕਰਮ ਕਰਕੇ ਚੱਲੀਏ ਕਿ ਸਾਨੂੰ ਸਾਰੇ ਹੀ ਯਾਦ ਰੱਖਣ, ਸਾਰੇ ਹੀ ਉਪਮਾ ਕਰਨ। ਸੋ ਗੁਰੂ ਮਹਾਰਾਜ ਦੇ ਲੜ ਲੱਗੀਏ, ਸ਼ਬਦ ਸਿਮਰਨ ਕਰੀਏ, ਆਪਣਾ ਜਨਮ ਸਫਲ ਬਣਾਈਏ ਜੀ। ਸੋ ਇੱਥੇ ਹੀ ਸਮਾਪਤੀ ਹੈ ਜੀ। ਸੋ ਆਓ ਹੁਣ ਅਰਦਾਸ ਕਰੀਏ ਵਿਛੜੀ ਹੋਈ ਜੀਵ ਆਤਮਾ ਦੇ ਵਾਸਤੇ। ਸੋ ਸਾਰੇ ਹੀ ਖੜੇ ਹੋਣ ਦੀ ਕਿਰਪਾਲਤਾ ਕਰੋ। ਉਪਰੰਤ ਜੋ ਹੈ ਪਗੜੀ ਦੀ ਰਸਮ ਅਤੇ ਜੋ ਸਾਡੇ ਸਤਿਕਾਰਯੋਗ ਜਗਦੇਵ ਰਾਮ ਜੀ ਨੇ ਕਰੀਬ 40 ਸਾਲ ਇਸ ਗੁਰੂ ਘਰ ਦੇ ਵਿੱਚ ਸੇਵਾ ਕੀਤੀ ਹੈ, ਪ੍ਰਭਾਤ ਫੇਰੀਆਂ ਵਿੱਚ, ਗੁਰਪੁਰਬਾਂ ਦੇ ਵਿੱਚ, ਪ੍ਰਧਾਨ ਜੀ ਉਹਨਾਂ ਦੇ ਉੱਤੇ ਚਾਨਣਾ ਪਾਉਣਗੇ। ਸੋ ਸਾਰੇ ਜਣੇ ਹੁਣ ਖੜੇ ਹੋਣ ਦੀ ਕਿਰਪਾਲਤਾ ਕਰੋ ਜੀ। ਸੋਹੰ ਜੈ ਗੁਰਦੇਵ। ਸੋ।